ਨਾ ਓਏ, 9 ਤੋਂ ਘੱਟ ਨਹੀਂ ਆਉਣਾ।
ਓ ਯਾਰ ਮੁਕਾ, ਦੋਨਾਂ ਦੀ ਇਕੱਠੀ ਕਰਾ ਲੈਂਦੇ ਆ।
ਮੇਰੀ ਗੱਲ ਮੰਨ ਲਈ ਹੁਣ, ਇੱਕੋ ਹੀ ਵਾਰੀ ਕਹੂੰਗਾ, ਦੁਬਾਰਾ ਨਹੀਂ ਕਹਿੰਦਾ।
ਨਾ।
ਅੱਗੇ ਵੀ ਤੈਨੂੰ ਮੈਂ ਤੈਨੂੰ ਤੇਰਾ ਸੌਦਾ ਉਹਦੀ ਲਾਤਾ, ਉਹਦਾ ਭੱਜੀ ਆ, ਚੀਕਾਂ ਮਾਰਦੇ ਸੀ, ਫਿਰ ਵੀ ਤੈਨੂੰ ਪੈਸੇ ਦਵਾਤੇ। ਹੱਲ ਇੱਕ ਲੈ ਬਾਈ, 7500 ਰੁਪਇਆ ਦੇ।
ਨਾ ਭਰਾਵਾ।
ਬਸ।
1500, ਨਾ ਨਾ ਨਾ, ਇੰਨੇ ਦਾ ਨਹੀਂ।
ਬਾਪੂ ਇੰਨੀ ਦਾ ਮੰਨ ਲਾ ਯਾਰ, ਬਾਪੂ ਇਹਨੂੰ ਇੱਕ ਵੀ ਨਹੀਂ ਮੰਨਦਾ ਯਾਰ, ਇੱਕ ਪਾਸੇ ਦਾ ਮੰਨ ਲਾ, ਇੱਕ ਤਾਂ ਮੇਰੀ ਮੰਨ ਲਾ ਯਾਰ, ਇੱਕ ਪਸ਼ੂ ਦੀ ਤਾਂ ਮੰਨ ਲਾ।
ਯਾਰ ਤੇਰੀ ਤੇਰੀ ਮੰਨੀ ਜਾਂਦੇ ਆ।
ਤੇਰੀਆਂ ਮੰਨੀ ਜਾਂਦੇ ਆ ਯਾਰ।
ਨਹੀਂ, ਸਾਡੀ ਵੀ ਮੰਨ ਸਕਦੇ ਆ ਤੂੰ।
ਇੱਕ ਪਸ਼ੂ ਦੀ ਤਾਂ ਮੰਨ ਲਾ ਯਾਰ।
ਬਾਹਲਾ ਬਾਹਲਾ ਰਗੜਾ ਲੱਗਦਾ ਬਾਹਲੇ।
ਓਏ ਨਹੀਂ ਰਗੜਾ ਲੱਗਦਾ।
ਪੈਸਾ ਬਾਹਲਾ ਲੱਗ ਗਿਆ।
ਮਾਲ ਦਾ ਹੀ ਫਰਕ ਲੈ ਪੈ।
ਉਹ ਨਹੀਂ।
ਹੋਰ ਹੁਣ
9 ਤੋਂ ਘੱਟ ਨਹੀਂ ਹੁੰਦਾ ਗਾ।
4।
ਓਏ ਮੈਂ ਇਹਦੇ ਨਾਲ ਵੇਖਦਾ ਤਾਂ ਉਹ ਤਾਂ ਜਾਊਗਾ, 10 ਦਾ ਇਹ ਵਿਕੂਗਾ।
7 ਚੱਕ 7.5।
ਹਾਂ ਲੱਗ।
ਨਾ।
ਬਾਪੂ ਹੁਣ ਇੰਨੀ ਦਾ ਇੱਕ ਤਾਂ ਮੰਨ ਦਾ, ਇੱਕ ਪਾਸੇ ਦਾ ਮੰਨ ਲਾ ਯਾਰ, ਇੱਕ ਗਸ ਦਾ ਮੰਨ ਲਾ।
ਯਾਰ ਇੱਕ ਪਾਸੇ ਦਾ ਹੁਣ ਮੰਨਣੀ ਪਊਗੀ।
ਇੰਨੀ ਕੁ ਦਾ ਮੰਨ ਲਾ ਯਾਰ।
20,000 ਦੀ ਜੋੜੀ ਯਾਰ ਮੈਂ।
ਤੇਰੀਆਂ ਯਾਰ ਸਾਰੀਆਂ ਮੰਨੀਆਂ ਨੇ ਬਾਪੂ ਯਾਰ, ਸਾਡੀ ਮੰਨ ਲਾ ਯਾਰ, ਇੱਕ ਤਾਂ ਮੰਨ ਲਾ ਯਾਰ, ਲੈ ਦੱਸ ਯਾਰ ਹੁਣ ਸਾਰੀਆਂ ਤੇਰੀਆਂ ਮੰਨੀਆਂ।
ਇੰਨਾ ਨਾ ਯਾਰ ਧੱਕਾ ਕਰਿਆ ਕਰੋ ਯਾਰ।
ਇਹ ਦਾ ਯਾਰ ਲਿਖਾਈ ਕਰਾ ਦੇ ਇਹਦੀ, ਲਿਖਾਈ ਕਰਾ ਦੇਗਾ?
ਨਹੀਂ ਨਹੀਂ ਨਹੀਂ।
ਲੈ ਫੜ, ਲਿਖਾਈ ਕਰਾ ਦੇ, ਕਰਾ ਦੂਗਾ ਲਿਖਾਈ।
ਉਹ ਨਹੀਂ।
ਉਹ ਲਾ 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 ਬਸ।
ਅੜ ਜਾ, ਨਹੀਂ ਮੈਂ ਮੈਂ ਇੱਕ ਇੱਕ ਗੱਲ ਕਹੂੰਗਾ।
ਹੁਣ ਤਾਂ ਵੀ ਆ ਗਿਆ ਹੁਣ ਨੇੜੇ।
ਆਹ ਫੜ ਹੁਣ।
ਕਿੰਨੇ ਆ?
ਫੜ ਲਾ।
ਨਹੀਂ ਦੱਸ।
ਗਿਣ ਲਈ ਬਸ, ਗਲਤ ਰੁਪਈਏ ਨਹੀਂ ਯਾਰ। ਫੜ ਲਾ ਬਸ, ਫੜੀ ਚੱਲ, ਫੜੀ ਚੱਲ ਬਸ।
ਕੀ ਫਰਕ ਹੈ?
ਇੱਕ ਗਲਤ ਰੁਪਈਏ ਨਹੀਂ ਕਹੇ ਹੁਣ, ਨਹੀਂ ਗਲਤ ਕਹੇ ਹੁਣ ਮੰਨ ਗਿਆ ਤਾਂ ਕਹਿਣਾ ਵੀ ਗਿਣ ਲਾ। 2, 3, 4, 5, 6, 7, ਆ ਚੱਕ 8 ਯਾਰ।
ਉਹ ਜਾਂਦੇ।
ਬਾ ਹੁਣ ਨਾ ਬੋਲੀ, ਨਾ ਹੁਣ ਨਾ ਬੋਲੀ।
ਇੰਨਾ ਨਾ ਮੰਨ ਤੂੰ, 10,000 ਮੰਗ, 40 ਮੰਗ ਲੇਗਾ ਮੈਂ। ਅੱਗੇ ਤੇਰੇ ਉਹ ਵੀ ਕਰਾਤਾ, 500 ਪੈਂਦਾ ਸੀ ਉਹ ਪਾਤਾ, ਹੁਣ ਵੀ 500 ਪੈਂਦਾ ਪਾਤਾ।
ਲਿਖਾਈ ਨਿਕਲੋ
ਲਿਖਾਈ ਆਪਦੀ ਆਪਦੀ।
ਨਾ ਮੈਂ ਨਿਕਲੋ।
ਆਪਦੀ ਆਪਦੀ।
ਓ ਯਾਰ ਮੈਨੂੰ 1000
ਉਹ ਮੇਰੀ
ਓਏ ਆਪਦੀ ਆਪਦੀ ਲਿਖਾਈ ਯਾਰ।
ਲਿਖਾਈ ਤਾਂ ਯਾਰ ਆਪਾਂ ਉਹਦੀ ਯਾਰ ਸਾਣਾ।
100 ਰੁਪਏ ਨਾਲ ਕੋਈ ਨਹੀਂ ਹੁੰਦਾ ਯਾਰ, 100 ਰੁਪਏ ਪਿੱਛੇ ਨਾ ਭੱਜ, ਚੱਲ।
ਕਿਵੇਂ ਤਾਂ ਓਏ ਇਹਦਾ ਵੀ ਕਰ ਲੈ ਜੇ ਹੁੰਦਾ ਤਾਂ।
ਚੱਲ ਯਾਰ। ਇਹਦਾ ਦੱਸ ਕਿੰਨਾ ਇਹਦਾ ਵੀ।